ਇਸ ਪਿੰਡ ਵਿੱਚ ਲੋਕਾਂ ਦੇ ਇਲਾਜ ਲਈ ਬਹੁਤ ਸੋਹਣਾ ਤੇ ਕਰੋੜਾਂ ਰੁਪਏ ਦੀ ਲਾਗਤ ਨਾਲ ਜਿਹੜਾ ਹਸਪਤਾਲ ਬਣਿਆ ਹੋਇਆ। ਅੱਜ ਆਪਾਂ ਪਹੁੰਚੇ ਹਾਂ ਬਾਬਾ ਡੇਰਾ ਬਿਆਸ ਵਾਲੇ ਦੇ ਪਿੰਡ। ਬਿਆਸ ਵਾਲੇ ਬਾਬੇ ਦਾ ਇੱਥੇ ਘਰ ਹੈ ਜਿਹੜਾ ਕਾਫੀ ਏਕੜ ਦੇ ਵਿੱਚ ਬਣਿਆ ਹੋਇਆ ਤੇ ਦੇਖਣ ਨੂੰ ਕਿਲਿਆਂ ਦੇ ਵਰਗਾ ਲੱਗਦਾ। ਇਹ ਜਿਹੜਾ ਘਰ ਹੈ ਇਹ ਬਾਬਾ ਚਰਨ ਸਿੰਘ ਦਾ ਹੈ। ਚਰਨ ਸਿੰਘ ਬਾਰੇ ਥੋੜਾ ਜਿਹਾ ਦੱਸ ਦਈਏ ਆਪਾਂ, ਡੇਰਾ ਬਾਬਾ byas mukhi ਸੀ, ਉੱਨੀ ਸੌ ਨੱਬੇ ਤੱਕ ਰਹੇ ਨੇ ਤੇ ਉਸ ਤੋਂ ਬਾਅਦ gurinder singh dhillon ਜਿਹੜੇ ਹੁਣ derabyas ਦੇ ਮੁਖੀ ਨੇ, ਚਰਨ ਸਿੰਘ ਦੇ ਭਤੀਜੇ ਨੇ। ਤੇ ਉਸ ਤੋਂ ਪਹਿਲਾਂ ਜਿਹੜੇ ਜੈਮਲ ਸਿੰਘ ਸੀ ਉਹ derabyas ਦੇ ਮੁਖੀ ਸੀ, ਫਿਰ ਚਰਨ ਸਿੰਘ ਤੇ ਉਦੋਂ ਬਾਅਦ ਜਿਹੜਾ ਹੁਣ gurinder singh dhillon. ਤੇ ਇਹ ਘਰ ਹੈ ਜਿਹੜਾ ਚਰਨ ਸਿੰਘ ਦਾ, sikanderpura ਪਿੰਡ ਜਿਹੜਾ ਹਰਿਆਣੇ ਦੇ ਵਿੱਚ। ਸਫਾਈ ਬਹੁਤ ਜ਼ਿਆਦੇ ਆ, ਘੈਂਟ ਹੈ ਪੂਰਾ ਪਿੰਡ। ਆਪਾਂ ਜਾਣਦੇ ਹਾਂ ਵੀ derabyas ਦਾ ਜਿੱਥੇ ਵੀ ਕੋਈ ਡੇਰਾ ਹੋਊਗਾ ਤਾਂ ਬਹੁਤ ਸੋਹਣਾ ਡੇਰਾ ਹੋਊਗਾ, ਆਲੇ ਦੁਆਲੇ ਸਫਾਈ ਹੋਊਗੀ। ਇਹ ਘਰ ਦਾ ਜਿਹੜਾ ਪੁਰਾਣਾ ਦਰਵਾਜ਼ਾ ਤੇ ਇਸ ਉੱਪਰ ਜਿਹੜਾ ਇੱਕ ਨਾਮ ਵੀ ਲਿਖਿਆ ਹੋਇਆ ਹੈ ਹਰਬੰਸ ਸਿੰਘ। ਹਰਬੰਸ ਸਿੰਘ ਚਰਨ ਸਿੰਘ ਦੇ ਜਿਹੜੇ ਪਿਤਾ ਸੀਗੇ। ਤੇ ਉਸ ਤੋਂ ਬਾਅਦ ਆਪਾਂ ਹੁਣ ਪਿੰਡ ਦੀ ਫੇਰੀ ਪਾਉਂਦੇ ਆ, ਪਿੰਡ ਦੇ ਵਿੱਚ ਕੀ ਕੁਛ ਜਿਹੜਾ ਦੇਖਣ ਯੋਗ ਆ। ਪਿੰਡ ਸਾਰੇ ਪਾਸੇ ਤੋਂ ਬਹੁਤ ਸੋਹਣਾ, ਪੁਰਾਣੀਆਂ ਕੱਚੀਆਂ ਕੰਧਾਂ ਜਿਹੜੀਆਂ ਬਣੀਆਂ ਹੋਈਆਂ ਨੇ, ਬਹੁਤ ਘੈਂਟ ਤੇ ਸੁੰਦਰ ਜਿਹੜੇ ਬਾਗ ਬਣੇ ਹੋਏ ਨੇ। ਇੱਕ ਕਾਫੀ ਏਕੜ ਦੇ ਵਿੱਚ ਇੱਥੇ ਡੇਰਾ ਸਤਸੰਗ byas mukhi ਦਾ ਜਿਹੜਾ ਕਾਫੀ ਏਕੜ ਦੇ ਵਿੱਚ ਫੈਲਿਆ ਹੋਇਆ ਤੇ ਉੱਥੇ ਸਫਾਈ ਬਹੁਤ ਜ਼ਿਆਦਾ ਆ ਗਈ। ਇਹ ਸਾਰੀ ਜਗ੍ਹਾ ਜਿਹੜੀ ਇਹ ਡੇਰੇ ਦੀ ਆ, ਮਤਲਬ ਬਾਬਾ ਜੀ ਦੀ ਆ, ਤੇ ਇਹਦੇ ਅੰਦਰ ਜਿਹੜਾ ਬਹੁਤ ਸੋਹਣੇ ਬਾਗ ਬਣੇ ਹੋਏ ਨੇ। ਆਜੋ ਆਪਾਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾ ਦਈਏ। ਕਾਫੀ ਤਰ੍ਹਾਂ ਦੇ ਇੱਥੇ ਫਲਦਾਰ ਜਿਹੜੇ ਬੂਟੇ ਨੇ ਉਹ ਲੱਗੇ ਹੋਏ ਨੇ, ਚੀਕੂ, ਮਸੰਮੀਆਂ ਜਾਂ ਹੋਰ ਕਈ ਤਰ੍ਹਾਂ ਦੇ ਬੂਟੇ ਲਾ ਲਓ ਹੈ ਨਾ, ਉਹ ਇੱਥੇ ਜਿਹੜੇ ਲੱਗੇ ਹੋਏ ਆ। ਤੇ ਯਾਰ ਪਿੰਡ ਦੇ ਵਿੱਚ ਜਿਹੜਾ ਹਸਪਤਾਲ ਵੀ ਇੱਕ ਬਹੁਤ ਮਹਿੰਗਾ ਬਣਿਆ, ਜਿੱਥੇ ਲੋਕਾਂ ਦਾ, ਗਰੀਬਾਂ ਦਾ ਜਿਹੜਾ ਇਲਾਜ ਹੁੰਦਾ, ਤਾਂ ਆਪਾਂ ਤੁਹਾਨੂੰ ਉਹ ਵੀ ਜਿਹੜਾ ਹਸਪਤਾਲ ਦਿਖਾਵਾਂਗੇ। derabyas ਤੋਂ ਇਹ ਜਗ੍ਹਾ ਜਿਹੜੀ ਤਿੰਨ ਸੌ ਢਾਈ ਢਾਈ ਸੌ ਤਿੰਨ ਸੌ ਕਿਲੋਮੀਟਰ ਦੂਰ ਆ ਹਰਿਆਣੇ ਦੇ ਵਿੱਚ ਤੇ ਸਿਰਸਾ ਦੇ ਬਿਲਕੁਲ ਜਿਹੜੀ ਲਾਗੇ ਲੱਗਦੀ ਹੈਗੀ। ਤੇ ਆਜੋ ਤੁਹਾਨੂੰ ਹਸਪਤਾਲ ਦਿਖਾ ਦਈਏ ਜਿਹੜਾ ਲੋਕਾਂ ਦੇ ਇਲਾਜ ਲਈ ਇੱਥੇ ਬਣਿਆ ਹੋਇਆ। ਤੇ ਆਹ ਜਿਹੜੀ ਇੱਧਰਲੇ ਪਾਸੇ ਕੰਧ ਆ ਗਈ ਤੇ ਬਾਕੀ ਪਿੰਡ ਦੇ ਵਿੱਚ ਰੁੱਖ ਬਹੁਤ ਜ਼ਿਆਦਾ ਲੱਗੇ ਹੋਏ ਨੇ। ਤੇ ਬਾਕੀ ਇੱਕ ਗੱਲ ਤਾਂ ਕਹਿਣ ਵਾਲੀ ਹੈ ਨਾ ਵੀ ਜਿੱਥੇ ਵੀ derabyas mukhi ਦਾ ਕੋਈ ਥਾਂ ਹੋਊਗੀ, ਭਾਵੇਂ ਉਹ ਸਤਸੰਗ ਜਾਂ ਹਸਪਤਾਲ, ਉੱਥੇ ਸਫਾਈ ਬਹੁਤ ਜ਼ਿਆਦਾ ਹੁੰਦੀ ਆ ਤੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਇਹ ਹਸਪਤਾਲ ਬਹੁਤ ਵਧੀਆ।